ਬੇਨਤੀ ਹੈ ਸਾਰਿਆਂ ਨੂੰ ਕਿ ਵੀਡੀਓ ਨੂੰ ਧਿਆਨ ਦੇ ਨਾਲ ਸੁਣ ਲਿਓ। ਤਿੰਨ ਮੁੱਦਿਆਂ ਤੇ ਗੱਲ ਕਰਨੀ ਆ, ਤਿੰਨੇ ਸਿੱਖ ਕੌਮ ਦੇ ਨਾਲ ਜੁੜੇ ਹੋਏ ਨੇ ਵੱਡੇ ਮੁੱਦੇ। ਹਿਮਾਚਲ ਦੇ ਵਿੱਚ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਹੈਗਾ। ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਨੂੰ ਲੈ ਕੇ ਜੋ ਅੱਜ ਅਪਡੇਟ ਆਈ ਉਹ ਵੀ ਤੁਹਾਨੂੰ ਸੁਣਾਉਣੇ ਆ। ਤੀਸਰਾ ਮੁੱਦਾ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜਿਆ ਹੈਗਾ। ਤਿੰਨੇ ਮੁੱਦੇ ਜਿਹੜੇ ਸਿੱਖ ਕੌਮ ਦੇ ਨਾਲ ਜੁੜੇ ਨੇ, ਸਿੱਖ ਕੌਮ ਦੇ ਵਾਰਸਾਂ ਦੇ ਨਾਲ ਜੁੜੇ ਨੇ, ਇਹ ਤੇ ਆਪਾਂ ਅਹਿਮ ਵਿਚਾਰ ਤੇ ਗੱਲਬਾਤ ਕਰਨੀ ਆ। ਧਿਆਨ ਨਾਲ ਸੁਣਨਾ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖੋ, ਸੁਣਨਾ ਨਾ ਸੁਣਨਾ ਤੁਹਾਡੀ ਮਰਜ਼ੀ ਆ, ਸ਼ੇਅਰ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਆ, ਕਮੈਂਟ ਕਰਨੇ ਜਿਹੇ ਜਿਹੇ ਉਹ ਤੁਹਾਡਾ ਜਨਾਜ਼ਾ ਨਿਕਲ ਜਾਂਦਾ ਗਾ ਆਪਣੇ ਆਪ ਦੇ ਵਿੱਚ, ਉਹ ਕੱਢਣਾ ਨਹੀਂ ਪੈਂਦਾ। ਤੇ ਕਈ ਇੱਥੇ ਭੇਡਾਂ ਬਕਵਾਸ ਕਰਦੀਆਂ ਨੇ, ਉਹ ਸਾਨੂੰ ਸਾਰਾ ਪਤਾ। ਗੱਲ ਆਪਾਂ ਮੁੱਦੇ ਤੇ ਆਉਣੇ ਆ। ਪਹਿਲਾਂ ਗੱਲਬਾਤ ਕਰਦੇ ਹਾਂ ਹਿਮਾਚਲ ਦੇ ਵਿੱਚ ਜੋ ਨੌਜਵਾਨ ਗਿਆ ਸੀ ਹਿਮਾਚਲ, ਸੰਤਾਂ ਦੀ ਤਸਵੀਰ ਲਾਈ ਮੋਟਰਸਾਈਕਲ ਤੇ ਫਲੈਗ, ਝੰਡਾ ਫਲੈਗ, ਉੱਥੋਂ ਦੀ ਪੁਲਿਸ ਨੇ ਧੱਕੇਸ਼ਾਹੀ ਕੀਤੀ, ਗੁੰਡਾਗਰਦੀ ਕੀਤੀ ਉਸ ਨੌਜਵਾਨ ਦੇ ਨਾਲ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਤਸਵੀਰ ਨੂੰ ਪੈਰਾਂ ਵਿੱਚ ਰੋਲਿਆ ਗਿਆ ਤੇ ਉਸੇ ਨੌਜਵਾਨ ਉੱਤੇ ਪਰਚਾ ਕਰ ਦਿੱਤਾ। ਤੇ ਕੁਝ ਅਖੌਤੀ ਮੀਡੀਆ ਕਹਿੰਦਾ ਕਿ ਹੁੱਲੜਬਾਜ਼ੀ ਕੀਤੀ ਆ। ਉਹਨੂੰ ਅਕਲ ਟਿਕਾਣੇ ਆ ਜੇ ਤੁਹਾਡੀ ਕਿ ਮਾੜੀ ਮੋਟੀ ਸ਼ਰਮ ਕਰਿਆ ਕਰੋ। ਜਿਹੜਾ ਕੁਛ ਕਰਦੇ ਆ ਮਾੜਾ ਕੰਮ ਕਰਦੇ ਆ, ਸਿੱਖ ਕਰਦੇ ਆ, ਚੰਗਾ ਕਰਦੇ ਆ, ਇਹ ਕਰਦੇ ਨੇ। ਜੇ ਕਿਤੇ ਇੱਕ ਲੰਗਰ ਲੱਗਦਾ ਗਾ, ਜੇ ਕੋਈ ਭੁੱਖਾ ਮਰਦਾ, ਉੱਥੇ ਸਿੱਖ ਹੀ ਲੰਗਰ ਲਾਉਂਦੇ ਆ। ਜੇ ਗੁਰੂ ਗੋਬਿੰਦ ਸਿੰਘ ਨਾ ਹੁੰਦਾ ਤਾਂ ਆਹ ਹਿੰਦੁਸਤਾਨ ਨਾ ਹੁੰਦਾ। ਇਹ ਤੋਂ ਵੱਡੀ ਉਦਾਹਰਨ ਲੈ ਲਓ, ਇਸ ਤੋਂ ਵੱਡੀ ਉਦਾਹਰਨ ਹੋਰ ਤੁਹਾਨੂੰ ਕੋਈ ਮਿਲ ਨਹੀਂ ਸਕਦੀ। ਤੁਹਾਡੇ ਅੱਜ ਹਰੇਕ ਦੇ ਜਨੇਊ ਪਹਿਨਿਆ ਹੁੰਦਾ, ਚਾਹੇ ਉਹ ਸਿੱਖ ਸੀ, ਚਾਹੇ ਮੁਸਲਮਾਨ ਸੀ, ਚਾਹੇ ਹਿੰਦੂ ਸੀ। ਅੱਜ ਸਿੱਖਾਂ ਦੇ ਉੱਪਰ ਵਾਰ ਕਰਨ ਲੱਗ ਪਏ ਹੋ ਤੁਸੀਂ। ਹਿਮਾਚਲ ਦੇ ਵਿੱਚ ਉਸ ਨੌਜਵਾਨ ਨੂੰ ਕੁੱਟਿਆ ਤੇ ਪਰਚਾ ਕਰ ਦਿੱਤਾ। ਪਹਿਲਾਂ ਤੁਹਾਨੂੰ ਮੈਂ ਉਸ ਦੀ ਇੱਕ ਹੋਰ ਉਦਾਹਰਨ ਆਈ ਆ, ਉੱਥੋਂ ਦਾ ਮੁੱਖ ਮੰਤਰੀ ਆ, ਉਹਦਾ ਨਾਮ ਮੈਂ ਦੱਸ ਦਿੰਦਾ ਹੈਗਾ, ਕੀ ਆ ਉਹ ਗੰਜਾ ਜਿਹਾ, ਲੋਪ ਕਹਿੰਦਾ ਜੈ ਰਾਮ ਨੇ ਕਿਹਾ, ਜਿਹਦਾ ਨਾਂ ਹੀ ਲੋਪ ਜੈ ਰਾਮ ਆ, ਉਹ ਸਿੱਖਾਂ ਨੂੰ ਕਦੋਂ ਬਰਦਾਸ਼ਤ ਕਰੂਗਾ ਦਾੜ੍ਹੀ ਨੂੰ, ਤੇ ਉਹ ਪੱਗਾਂ ਨੂੰ ਕਦੋਂ ਬਰਦਾਸ਼ਤ ਕਰੂ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਦੋਂ ਬਰਦਾਸ਼ਤ ਕਰੂਗਾ? ਕੰਗਣਾ ਰਣੌਤ ਦੀ ਭੈਣ ਪਹਿਲਾਂ ਕੀ ਕੁਛ ਬਕਵਾਸ ਕਰਦੀ ਹੈ ਇੱਥੇ ਸਿੱਖਾਂ ਦੇ ਖਿਲਾਫ। ਇਹ ਕਹਿੰਦਾ ਸੀ, ਕਹਿੰਦਾ ਇਹ ਪਵਾੜਾ ਦੋ ਸੂਬਿਆਂ ਦੇ ਵਿੱਚ ਪੈ ਰਿਹਾ। ਹਿਮਾਚਲ ਦੇ ਵਿਧਾਨ ਸਭਾ ਦੇ ਵਿੱਚ ਮੁੱਦਾ ਉਠਾਇਆ ਗਿਆ। ਦੇਖੋ, ਇਹਨਾਂ ਨੂੰ ਪੁੱਛਣਾ ਹੋਵੇ, ਇੱਕ ਤਸਵੀਰ ਦਾ ਮੁੱਦਾ ਕਹਿੰਦੇ ਵਿਧਾਨ ਸਭਾ 'ਚ ਉਠਾਇਆ ਗਿਆ, ਸੰਤ ਬਾਬਾ ਜਰਨੈਲ ਸਿੰਘ ਦੀ ਤਸਵੀਰ ਵਾਲਾ ਮੁੱਦਾ। ਇਹ ਜੈ ਰਾਮ ਕਹਿੰਦਾ ਕੁਝ ਲੋਕ ਮਾਹੌਲ ਖਰਾਬ ਕਰਦੇ, ਕਹਿੰਦਾ ਮੈਂ ਪੰਜਾਬ ਦੇ ਸੀਐਮ ਨਾਲ ਗੱਲ ਕਰਕੇ, ਕਹਿੰਦਾ ਮੈਂ, ਇਹਦਾ ਨਾਂ ਗਾ ਸੁੱਖੂ, ਸੁੱਖੂ ਆ, ਪਤਾ ਨਹੀਂ ਸ਼ੱਖੂ ਹੈ ਜਾਂ ਨਾਮ ਆ, ਚਲੋ ਜੋ ਮਰਜ਼ੀ ਆ। ਕਹਿੰਦਾ ਭਗਵੰਤ ਮਾਨ ਨਾਲ ਗੱਲ ਕਰਕੇ ਕਹਿੰਦਾ ਮੈਂ ਇਹ ਵਿਚਾਰਾਂਗੇ। ਹੁਣ ਇੱਥੇ ਬੜੀ ਧਿਆਨ ਦੇ ਨਾਲ ਸੋਚਣ ਦੀ ਤੇ ਸਮਝਣ ਦੀ ਜ਼ਰੂਰਤ ਆ। ਹੁਣ ਇੱਥੇ ਅਸੀਂ ਪਿੱਟ ਪਿੱਟ ਕੇ ਮਰੀ ਜਾਂਦੇ ਅੱਜ ਤੱਕ ਜੀ, 93% ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਇੰਨੇ ਪਰਸੈਂਟ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ। ਤੇ ਆ ਜਿਹੜੇ ਗੁੱਲੀ ਰਾਮ ਆ, ਛੱਲੀ ਰਾਮ ਆ, ਜੋ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ, ਤੇ ਇਹ ਅੱਜ ਸਿੱਖਾਂ ਨੂੰ ਵੰਗਾਰਦੇ ਆ, ਇਹ ਅੱਜ ਸਿੱਖਾਂ ਉੱਤੇ ਜ਼ੁਲਮ ਗੁਜ਼ਾਰਦੇ ਆ। ਹਿੰਦੁਸਤਾਨ ਦਾ ਹਕੂਮਤ, ਹਿੰਦੁਸਤਾਨ ਦੀ ਚਾਹੇ ਉਹ ਪ੍ਰਸ਼ਾਸਨ ਹੋਵੇ, ਚਾਹੇ ਉਹ ਸਰਕਾਰ ਹੋਵੇ, ਸਿੱਖ ਉਹਨਾਂ ਨੂੰ ਵਿਆਹ ਵਰਗੇ ਲੱਗਦੇ ਆ। ਜਿੱਥੇ ਵੀ ਸਿੱਖ ਉਹਨਾਂ ਨੂੰ ਮਿਲਦੇ ਆ, ਉਹ ਕਹਿੰਦੇ ਆ ਕਿ ਸਿੱਖਾਂ ਨੂੰ, ਪੰਜਾਬ ਵਾਲਿਆਂ ਨੂੰ ਕਦੋਂ ਖਤਮ ਕਰ ਦਈਏ। ਇਹ ਖਤਮ ਨਾ ਹੋਣੇ ਆ ਤੇ ਨਾ ਹੋਇਆ ਤੇ ਨਾ ਕਦੇ ਹੋਣੇ ਆ। ਜ਼ੋਰ ਔਰੰਗਜ਼ੇਬ ਤੋਂ ਲੈ ਕੇ ਅੱਜ ਤੱਕ ਤੁਸੀਂ ਲਾਈ ਜਾ ਰਹੇ ਹੋ, ਸਿੱਖਾਂ ਦੇ ਨਾਲ ਧੱਕੇ ਵਧੀਕੀਆਂ ਕਰੀ ਜਾ ਰਹੇ ਹੋ। ਤੇ ਦੂਸਰੇ ਪਾਸੇ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ ਸਲੂਟ ਹੈ ਜਿਨ੍ਹਾਂ ਨੇ ਹਿਮਾਚਲ ਵਾਲਿਆਂ ਦੇ ਬੱਸਾਂ ਘੇਰ ਕੇ ਉਹਨਾਂ ਉੱਤੇ ਤਸਵੀਰਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀਆਂ ਜੜ ਦਿੱਤੀਆਂ, ਦੱਸ ਦਿੱਤਾ ਕਿ ਅਸੀਂ ਜਿਉਂਦੇ ਹਾਂ। ਇਹ ਗੱਲ ਕਦੇ ਗਰਜਾ ਸਿੰਘ ਬੋਤਾ ਸਿੰਘ ਨੇ ਦੱਸੀ ਸੀ ਕਿ ਭਾਈ ਝਾੜੀਆਂ ਚੋਂ ਨਿਕਲ ਕੇ ਜਦੋਂ ਕਹਿੰਦੇ ਸੀ ਕਿ ਸਿੱਖ ਰਾਜ ਖਤਮ ਹੋ ਗਿਆ ਜੀ, ਸਿੱਖ ਤਾਂ ਖਤਮ ਹੋ ਗਏ, ਤਾਂ ਉਹਨਾਂ ਨੇ ਝਾੜੀਆਂ 'ਚ ਨਿਕਲ ਕੇ ਜਿਹੜਾ ਜੈਕਾਰਾ ਲੈ ਕੇ ਉੱਤੇ ਵਸੂਲੀ ਸ਼ੁਰੂ ਕਰ ਦਿੱਤੀ ਸੀ ਕਿ ਸਿੱਖ ਜਿਉਂਦੇ ਆ, ਅਜੇ ਮਰੇ ਨਹੀਂ। ਤੇ ਕਹਿੰਦੇ ਇਹ ਕਿੱਥੋਂ ਨਿਕਲੇ ਆਏ, ਤੇ ਭਾਜੜਾਂ ਪੈ ਗਈਆਂ ਸੀ। ਉਹ ਗੱਲ ਆ ਤੇ ਉਦੋਂ ਦਾ ਦੋਸ਼ ਸੀ, ਅੱਜ ਦਾ ਅਸੀਂ ਲੱਖਾਂ ਦੇ ਵਿੱਚ ਆ, ਕਰੋੜਾਂ ਵਿੱਚ ਤਾਂ ਮੈਂ ਨਹੀਂ ਕਹਿ ਸਕਦਾ, ਲੱਖਾਂ ਦੇ ਵਿੱਚ ਆ। ਤੇ ਅੱਜ ਉਹਨਾਂ ਨੇ ਉਹੀ ਗਰਜਾ ਸਿੰਘ ਬੋਤਾ ਸਿੰਘ ਵਰਗੀ ਜਿਹੜੀ ਉਦਾਹਰਨ ਉਹ ਨੌਜਵਾਨ ਨੇ ਜਿਹੜੀ ਦੁਹਰਾ ਦਿੱਤੀ ਆ। ਬੱਸਾਂ ਉੱਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਲਾ ਦਿੱਤੀਆਂ, ਜਿਹੜੀਆਂ ਹਿਮਾਚਲ ਤੋਂ ਬੱਸਾਂ ਪੰਜਾਬ ਵੱਲ ਆਉਂਦੀਆਂ ਸੀ। ਬਹੁਤ ਵਧੀਆ ਕਦਮ ਕੀਤਾ। ਹੁਣ ਦੂਸਰੀ ਗੱਲ ਮੈਂ ਨਾਲ ਹੀ ਕਹਿ ਦੇਵਾਂ ਇਹਦੇ ਭਗਵੰਤ ਮਾਨ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ, ਵੇਖੀਂ ਭਰਾਵਾ ਕਿਤੇ ਹਿਮਾਚਲ ਵਾਲਿਆਂ ਦੇ ਧੱਕੇ ਚੜ੍ਹ ਕੇ ਜਾਂ ਕਿਸੇ ਹੋਰ ਐਸੇ ਸ਼ਖਸ ਦੇ ਕਿ ਸਿੱਖਾਂ ਦੇ ਉੱਤੇ ਜ਼ੁਲਮ ਨਾ ਕਰ ਬੈਠੀਂ ਕਿ ਜਾਂ ਕਦੇ ਕਹਿ ਦੇ ਵੀ ਤਸਵੀਰ ਬੈਨ ਕਰਦਾ ਜਾਂ ਮੈਂ ਤਸਵੀਰ ਤੇ ਉਹ ਕਰ ਦਾਂਗਾ। ਸਿੱਖਾਂ ਨੂੰ ਤੁਸੀਂ ਟੋਹ ਟੋਹ ਕੇ ਨਾ ਦੇਖੋ, ਚੁੰਡੀਆਂ ਵੱਢ ਵੱਢ ਨਾ ਦੇਖੋ। ਜ਼ੁਲਮ ਬਥੇਰਾ ਤੁਸੀਂ ਕਰ ਰਹੇ ਹੋ ਸਿੱਖਾਂ ਉੱਤੇ, ਜ਼ੁਲਮ ਅੱਜ ਤੱਕ ਹੁੰਦਾ ਆ ਰਿਹਾ ਹੈਗਾ ਤੇ ਕਰ ਰਹੇ ਹੋ ਤੁਸੀਂ। ਸਿੱਖ ਅਜੇ ਸਹੀ ਜਾ ਰਹੇ ਨੇ। ਇਹ ਇੰਨੀ ਕੁ ਬੇਨਤੀ ਹੈ ਭਗਵੰਤ ਮਾਨ ਨੂੰ ਕਿ ਤੂੰ ਸਿੱਖਾਂ ਦੇ ਹੱਕ ਵਿੱਚ ਖੜ੍ਹ ਜਾਵੀਂ ਤੇ ਡਟ ਕੇ ਉਸ ਜੋ ਜੈ ਰਾਮ ਆ ਜਾਂ ਸ਼੍ਰੀ ਰਾਮ ਆ, ਕੀ ਆ ਉਹ ਬੰਦਾ ਮੁੱਖ ਮੰਤਰੀ ਆ ਜਿਹੜਾ ਉੱਥੋਂ ਦਾ, ਤੇ ਉਹਨੂੰ ਕਹਿ ਦੇਵੀਂ ਕਿ ਭਰਾਵਾ, ਇਹ ਤਾਂ 21ਵੀਂ ਸਦੀ ਦਾ ਮਹਾਨ ਯੋਧਾ ਹੋਇਆਗਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਇਹਨਾਂ ਦੀ ਤਸਵੀਰ ਲੱਗੀ ਹੈ ਅਜਾਇਬ ਘਰ ਦੇ ਵਿੱਚ, ਇਹਨਾਂ ਦੀ ਤਸਵੀਰ ਲੱਗੀ ਹੈ ਹਰ ਸਿੱਖ ਦੇ ਹਿਰਦੇ ਦੇ ਵਿੱਚ, ਤੇ ਉਹ ਨਹੀਂ ਤੁਸੀਂ ਮਿਟਾ ਸਕਦੇ। ਤੇ ਇਹ ਮੁੱਦਾ ਸਿੱਖ ਕੌਮ ਦਾ ਤੇ ਸਿੱਖ ਕੌਮ ਦੇ ਵਿੱਚ ਰਹਿਣ ਦਿਓ, ਸਰਕਾਰਾਂ ਇਹਦੇ ਵਿੱਚ ਪੰਗੇ ਨਾ ਲੈਣ। ਤੇ ਤੀਸਰੀ ਗੱਲ ਹੈਗੀ ਆ, ਮੁੱਦਾ ਗਾ ਜੋ ਭਾਈ ਬਲਵੰਤ ਸਿੰਘ ਰਾਜੋਆਣੇ ਦਾ, ਜਿਨ੍ਹਾਂ ਨੇ ਕਿ ਬੇਅੰਤਾ ਗੱਡੀ ਚਾੜ੍ਹਿਆ ਸੀ। ਕੇਂਦਰ ਸਰਕਾਰ ਵੱਲੋਂ ਸੁਪਰੀਮ ਕੋਰਟ ਨੂੰ ਜਿਹੜੀ ਕਿ ਡੈਡਲਾਈਨ ਦੇ ਜਿਹੜੇ ਕਿ ਅੱਜ ਆਰਡਰ ਦਿੱਤੇ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਪਟੀਸ਼ਨ ਤੇ ਤੁਸੀਂ ਜੇਕਰ 18 ਮਾਰਚ ਤੱਕ ਕੋਈ ਸੁਣਵਾਈ ਨਹੀਂ ਕਰਦੇ ਤਾਂ ਅਗਲਾ ਐਕਸ਼ਨ ਸੁਪਰੀਮ ਕੋਰਟ ਲਵੇਗੀ, ਕਿਉਂਕਿ ਉਹਨਾਂ ਦੀ ਜਿਹੜੀ ਸਜ਼ਾ ਹੈਗੀ ਉਹ ਫਾਂਸੀ ਦੀ ਸਜ਼ਾ ਹੈਗੀ ਭਾਈ ਬਲਵੰਤ ਸਿੰਘ ਰਾਜੋਆਣੇ ਦੀ, ਜਿਹੜੀ ਕਿ 2012 ਤੋਂ ਲਟਕਦੀ ਆ ਰਹੀ ਆ, ਕਿਉਂਕਿ ਸਿੱਖ ਕੌਮ ਅੱਗੇ ਝੁਕਦਿਆਂ ਹੋਇਆਂ ਕਿ ਨਾ ਉਹ ਜਿਹੜੀ ਫਾਂਸੀ ਦੀ ਸਜ਼ਾ ਸੀ ਉਹਨੂੰ ਬਰਕਰਾਰ ਬੇਸ਼ੱਕ ਰੱਖ ਦਿੱਤਾ ਸੀ, ਪਰ 12 ਸਾਲਾਂ ਤੋਂ ਅਜੇ ਬਰਕਰਾਰ ਪਈ ਆ। ਤੇ ਭਾਈ ਬਲਵੰਤ ਸਿੰਘ ਰਾਜੋਆਣਾ ਹਜ਼ਾਰਾਂ ਵਾਰੀ ਚਿੱਠੀਆਂ ਲਿਖ ਚੁੱਕਿਆ ਗਾ ਸ਼੍ਰੋਮਣੀ ਕਮੇਟੀ ਨੂੰ, ਅਕਾਲੀ ਦਲ ਨੂੰ ਤੇ ਜਿਹੜਾ ਰਾਸ਼ਟਰਪਤੀ ਨੂੰ ਕਿ ਭਾਈ ਇਹਦਾ ਹੱਲ ਕਰੋ, ਪ੍ਰਧਾਨ ਮੰਤਰੀ ਨੂੰ। ਕੇਂਦਰ ਨੇ ਕੋਈ ਜਵਾਬ ਨਹੀਂ ਦਿੱਤਾ। ਤੇ ਹੁਣ ਵੇਖਦੇ ਹਾਂ ਕਿ 18 ਮਾਰਚ ਤੋਂ ਬਾਅਦ ਸੁਪਰੀਮ ਕੋਰਟ ਕੀ ਫੈਸਲਾ ਲੈਂਦੀ ਆ। ਇਹ ਅਗਲੇ ਜਾਣੀ ਕਿ ਇੱਕ ਦੋ ਦਿਨਾਂ ਦੇ ਵਿੱਚ ਵੱਡਾ ਫੈਸਲਾ ਕੀ ਆਊਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸਿੱਖਾਂ ਦੇ ਹੱਕ ਦੇ ਵਿੱਚ ਫੈਸਲਾ ਕੀ ਆਉਂਦਾ ਹੁੰਦਾ। ਤੀਸਰੀ ਗੱਲ ਹੈਗੀ ਆ ਭਾਈ ਅੰਮ੍ਰਿਤਪਾਲ ਸਿੰਘ, ਧਿਆਨ ਨਾਲ ਸੁਣ ਲਿਓ ਹੁਣ ਗੱਲ।
ਜਿਨ੍ਹਾਂ ਲੋਕਾਂ ਦੇ ਪਹਿਲਾਂ ਤਾਂ ਚਲੂਣੇ ਚਲੂਣੇ ਜੇ ਲੜਦੇ ਆ, ਮਿਰਚਾਂ ਮੁਰਚਾਂ ਜਿਹੀਆਂ ਲੜਦੀਆਂ, ਉਹ ਆਪਣੀਆਂ ਠੀਕ ਕਰ ਲਓ ਭਰਾਵੋ, ਡਾਕਟਰ ਕੋਲੇ ਜਾਇਓ। ਇਹ ਤਾਂ ਇਸ ਤਰ੍ਹਾਂ ਹੀ ਚੱਲੂ ਕੰਮ ਆ, ਇਹ ਤਾਂ ਅਸੀਂ ਡਟ ਕੇ ਇਸ ਤਰ੍ਹਾਂ ਹੀ ਗੱਲ ਕਰਦੇ ਰਹਾਂਗੇ। ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਸਾਥੀਆਂ ਨੂੰ ਪੰਜਾਬ ਪੁਲਿਸ ਲੈ ਕੇ ਆ ਗਈ punjab ਤੇ 2 ਦਾ ਰਿਮਾਂਡ ਮਿਲ ਗਿਆ। ਤੇ ਰਿਮਾਂਡ ਕਿਹਦਾ ਲਿੱਤਾ ਗਿਆ ਗਾ ਤੇ ਕਿਉਂ ਲਿੱਤਾ ਗਿਆ, ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਾ। ਪ੍ਰਧਾਨ ਮੰਤਰੀ ਬਾਜੇਕੇ ਉਰਫ ਭਗਵੰਤ ਸਿੰਘ ਉਰਫ, ਚਾਹੇ ਪ੍ਰਧਾਨ ਮੰਤਰੀ ਕਹਿ ਦਿਓ ਚਾਹੇ ਭਗਵੰਤ ਸਿੰਘ ਕਹਿ ਦਿਓ, ਉਹਦਾ ਕਿਉਂ ਰਿਮਾਂਡ ਲਿੱਤਾ ਗਿਆ? ਕਿਉਂਕਿ ਉਹਨੇ ਦਿੱਲੀ ਦੇ ਦਲਾਲ ਬਿੱਟੂ ਨੂੰ ਵੰਗਾਰਿਆ ਸੀ, ਬੇਅੰਤੇ ਬੁੱਚੜ ਦੇ ਪੋਤੇ ਨੂੰ, ਕਿ ਬਿੱਟੂਆ ਤੇਰੇ ਵਿੱਚ ਦਮ ਹੈ ਤਾਂ ਤੂੰ ਸਿੱਖਾਂ ਦੇ ਨਾਲ ਆਡਾ ਨਾ ਲਾ, ਤਾਂ ਦੇਖ ਲੈ ਸਿੱਧਾ ਹੋ ਕੇ। ਇਹ ਪ੍ਰਧਾਨ ਮੰਤਰੀ ਬਾਜੇਕੇ ਨੇ ਕਿਹਾ ਸੀ। ਤੇ ਉਹਨੂੰ ਲੈ ਕੇ ਹੁਣ ਇੱਥੋਂ ਪਤਾ ਲੱਗਦਾ ਕੇਂਦਰ ਦੀਆਂ ਤਾਰਾਂ ਦਾ, ਜੋ ਕੇਂਦਰ ਕਰ ਰਹੀ ਹੈ, ਜੋ ਏਜੰਸੀਆਂ ਕਰ ਰਹੀਆਂ ਨੇ। ਅਤੇ ਮੁੰਡੇ ਵੀ ਸਿੱਖਾਂ ਦੇ ਮਾਰ ਦਿਓ ਤੇ ਨਾਂ ਵੀ ਅੰਮ੍ਰਿਤਪਾਲ ਸਿੰਘ ਦਾ ਲੈ ਦਿਓ। ਵਿਦੇਸ਼ਾਂ ਵਿੱਚ ਮਰਦਾ ਜਾ ਕੇ, ਉਹ ਵੀ ਅੰਮ੍ਰਿਤਪਾਲ ਸਿੰਘ ਨੇ ਮਾਰ ਦਿੱਤਾ। ਸਰਕਾਰਾਂ ਨੇ ਤਾਂ ਕਹਿਣਾ ਹੀ ਕਹਿਣਾ, ਪਰ ਸਾਡੇ ਆਪਣੇ ਦੱਲਿਆਂ ਨੇ, ਆਪਣੇ ਸਾਡੇ ਜਿਹੜੇ ਅਖੌਤੀਆਂ ਨੇ ਇਹ ਗੱਲਾਂ ਕਹੀਆਂ ਨੇ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਇਹੋ ਜਿਹੇ ਲੋਕਾਂ ਨੂੰ ਕਿ ਤੁਸੀਂ ਇੰਨਾ ਦੱਲਪਣਾ, ਇੰਨਾ ਨੀਚ ਗਿਰ ਗਏ। ਤੁਹਾਨੂੰ ਪਤਾ ਨਹੀਂ ਕਿ ਏਜੰਸੀਆਂ ਸਿੱਖਾਂ ਨੂੰ ਕਿਵੇਂ ਮਾਰਦੀਆਂ ਨੇ, ਤੁਹਾਨੂੰ ਪਤਾ ਨਹੀਂ ਕਿ ਸਰਕਾਰਾਂ ਸਿੱਖਾਂ ਨੂੰ ਕਿਵੇਂ ਮਾਰਦੀਆਂ ਨੇ ਕੋਹ ਕੋਹ ਕੇ। ਅੱਜ ਤੱਕ ਤੁਹਾਡਾ 4 ਲੱਖ ਮੁੰਡਾ ਮਾਰ ਦਿੱਤਾ ਤੇ ਤੁਹਾਨੂੰ ਅਜੇ ਸ਼ਰਮ ਨਹੀਂ ਆਉਂਦੀ ਗੱਲਾਂ ਕਰਦਿਆਂ ਨੂੰ। 1984 ਦੇ ਵਿੱਚ ਕਹਿੰਦੇ ਕਿ ਹਿੰਦੂਆਂ ਨੂੰ ਬੱਸਾਂ 'ਚੋਂ ਕੱਢ ਕੱਢ ਕੇ ਮਾਰਿਆ ਗਿਆ। ਮਾਰਿਆ ਏਜੰਸੀਆਂ ਦੇ ਬੰਦਿਆਂ ਨੇ। ਪੱਗ ਕੋਈ ਬੰਨ੍ਹ ਲੇ, ਕੱਲ੍ਹ ਨੂੰ ਕੋਈ ਦਾੜ੍ਹੀ ਰੱਖ ਕੇ ਨਕਲੀ ਪੱਗ ਬੰਨ੍ਹ ਲੇ, ਉੱਤੇ ਦੀ ਕਿਰਪਾਨ ਪਾ ਲੇ, ਤਾਂ ਵੇਖਣ ਨੂੰ ਦਿਸੂਗਾ ਸਿੱਖ, ਪਰ ਸਿੱਖ ਨਹੀਂ ਹੁੰਦਾ ਉਹ। ਸਿੱਖ ਕਦੇ ਨਿਹੱਥਿਆਂ ਤੇ ਵਾਰ ਨਹੀਂ ਕਰਦਾ। ਸਰਕਾਰਾਂ ਦੇ ਵਿੱਚ ਪਾਲੇ ਹੋਏ ਗੁੰਡਿਆਂ ਵੱਲੋਂ ਜਿਹੜੇ ਇਹ ਕਤਲ ਕੀਤੇ ਗਏ ਨੇ, ਬਦਨਾਮ ਕੀਤਾ ਗਿਆ ਉਸ ਸਮੇਂ ਖਾੜਕੂ ਲਹਿਰ ਨੂੰ, ਉਸ ਸਮੇਂ ਸਿੱਖ ਕੌਮ ਨੂੰ ਜਿਹੜਾ ਬਦਨਾਮ ਕਰਿਆ। ਆਪੇ ਘਰਾਂ ਵਿੱਚ ਉਹਨਾਂ ਦੀਆਂ ਧੀਆਂ ਭੈਣਾਂ ਦੇ ਨਾਲ ਬੇਪੱਤੀ ਕਰਨੀ, ਆਪੇ ਜਾ ਕੇ ਰੇਡ ਮਾਰ ਲੈਣੀ ਦੂਸਰੇ ਦਿਨ, ਆਪੇ ਜਾ ਕੇ ਉਹਨਾਂ ਦੇ ਘਰੋਂ ਰੋਟੀ ਖਾਣੀ ਰਾਤ ਨੂੰ ਤੇ ਸਵੇਰੇ ਕਹਿ ਦੇਣਾ ਜੀ ਫਲਾਨਾ ਫਲਾਨਾ ਤੁਹਾਡੇ ਘਰ ਰੋਟੀ ਖਾ ਕੇ ਗਿਆ ਸੀ, ਤੇ ਉਹਨਾਂ ਦੀਆਂ ਸਾਰੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਥਾਣੇ ਵਿੱਚ ਲੈ ਜਾਂਦੇ ਸੀ। ਤੇ ਜੋ ਜੋ ਸਿੱਖਾਂ ਦੇ ਨਾਲ ਹੋਇਆ, ਉਹ ਕਿਸੇ ਤੋਂ ਭੁੱਲਿਆ ਨਹੀਂ।
ਭਾਈ ਅੰਮ੍ਰਿਤਪਾਲ ਸਿੰਘ ਜਿਹੜੀ NSA ਆ, ਉਹ ਅਪ੍ਰੈਲ ਦੇ ਵਿੱਚ ਖਤਮ ਹੋ ਜਾਊਗੀ। ਹੁਣ ਤੁਹਾਨੂੰ ਲੱਗਦਾ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡ ਦੇਣਗੇ? ਜਿਹੜੀ ਸਰਕਾਰ ਦਾ ਨੁਮਾਇੰਦਾ ਪ੍ਰਧਾਨ ਮੰਤਰੀ ਬਾਜੇਕੇ ਤੇ ਐਡਾ ਜ਼ਿਆਦਾ ਔਖਾ ਗਾ ਕਿ ਉਹਨੂੰ ਕਹਿ ਦਿੱਤਾ, ਵੰਗਾਰ ਦਿੱਤਾ ਸੀ ਸਿੱਖ ਨੇ ਕਿ ਟਾਈਮ ਪਾ ਲਈਂ ਭਾਈ ਤੂੰ ਬਿੱਟੂਆ ਦੇਖ ਲਈਂ, ਤੇ ਅੱਜ ਉਸ ਬਿੱਟੂ ਨੇ ਤੇ ਰਿਮਾਂਡ ਲੈਤਾ ਕਿ ਇਹਦਾ punjab ਦੇ ਵਿੱਚ ਆ ਕੇ ਰਿਮਾਂਡ। ਹੁਣ ਭਗਵੰਤ ਮਾਨ ਦੀ ਇੱਥੇ ਸਰਕਾਰ ਬੇਵੱਸ ਆ, ਮੈਂ ਤਾਂ ਇਹ ਕਹੂੰਗਾ। ਜਿਹਦਾ ਜੀ ਕਰਦਾ ਫੇਕ ਐਨਕਾਊਂਟਰ ਬਣਾ ਦਿੰਦੇ ਹੋ, ਇੱਥੇ ਕੋਈ ਬੋਲਣ ਵਾਲਾ ਨਹੀਂ। ਅੱਜ ਇੱਕ ਮੈਂ ਮੀਡੀਆ ਤੇ ਹੋਰ ਦੇਖਿਆ ਸ਼ਖਸ ਇੱਥੇ, ਹੁਣ ਇੱਕ ਉਹ ਹਿੰਦੂ ਸੀ ਉਹ। ਦੇਖੋ ਸਾਡੇ, ਮੈਂ ਕਹਿੰਦਾ ਹੁੰਦਾ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ। ਸਾਡੇ ਹਿੰਦੂ ਵੀਰ ਉਹ ਵੀ ਨੇ ਜਿਹੜੇ ਕਿ ਜਦੋਂ ਸਾਹਿਬਜ਼ਾਦਿਆਂ ਦੇ ਦਿਨ ਸੀ, ਠੰਡੇ ਪਾਣੀ 'ਚ, ਬਰਫ਼ ਦੇ ਪਾਣੀ 'ਚ ਨਹਾਉਂਦੇ ਨੇ, ਥੱਲੇ ਪੈਂਦੇ ਨੇ। ਟੋਡਰਮੱਲ ਦੀ ਕੁਰਬਾਨੀਆਂ ਦੇਖੋ ਹਿੰਦੂਆਂ ਦੀਆਂ, ਤੇ ਉਦਾਹਰਨਾਂ ਦੇਣ ਲੱਗ ਜਾਈਏ, ਬੜੀਆਂ ਵੱਡੀਆਂ ਕੁਰਬਾਨੀਆਂ ਨੇ ਹਿੰਦੂਆਂ ਦੀਆਂ। ਪਰ ਅੱਜ ਇੱਕ ਚੈਨਲ ਦਾ ਬਣ ਕੇ ਜਿਹੜਾ ਆਪਣੇ ਆਪ ਦੇ ਵਿੱਚ ਅਖੌਤੀ ਪੱਤਰਕਾਰ ਆ, ਕਹਿੰਦਾ ਜੀ ਇੱਕ ਬਦਮਾਸ਼ ਨੂੰ ਛੁਡਾਉਣ ਗਿਆ ਸੀ ਅੰਮ੍ਰਿਤਪਾਲ। ਇਹਨਾਂ ਨੂੰ ਸਿੱਖਾਂ ਦੇ ਮੁੰਡੇ ਬਦਮਾਸ਼ ਲੱਗਦੇ ਆ। ਤੇ ਤੁਸੀਂ ਚਾਹੇ ਬੰਬ ਧਮਾਕੇ ਕਰਦੇ ਹੋ ਹਿਮਾਲਿਆ ਦੇ ਵਿੱਚ ਜਾ ਕੇ, ਚਾਹੇ ਤੁਸੀਂ ਗੁਜਰਾਤ ਦੇ ਵਿੱਚ ਬੰਬ ਧਮਾਕੇ ਕਰਦੇ ਹੋ, ਚਾਹੇ ਗੋਧਰਾ ਕਾਂਡ ਕਰਦੇ ਹੋ, ਤੁਸੀਂ ਅੱਤਵਾਦੀ ਹੋ। ਸਿੱਖ ਮਾਰੇ ਵੀ ਜਾਣ, ਕੁੱਟੇ ਵੀ ਜਾਣ, ਦਰੜੇ ਵੀ ਜਾਣ, ਫਿਰ ਵੀ ਅੱਤਵਾਦੀ, ਫਿਰ ਵੀ ਖਾਲਿਸਤਾਨੀ, ਤੇ ਫਿਰ ਵੀ ਇਹ ਲਫ਼ਜ਼ ਇਹਨੇ ਵਰਤੇ ਸੀ ਜਿਹੜੇ ਉਸ ਪੱਤਰਕਾਰ ਨੇ, ਬਦਮਾਸ਼। ਉਹ ਬਦਮਾਸ਼ ਹੋ ਗਏ, ਤੁਸੀਂ ਭਲੇ ਮਾਨਸ ਹੋ ਗਏ। ਤੇ ਫਿਰ ਜਵਾਬ ਦਿੱਤੇ ਸੀ ਹਰਪਾਲ ਸਿੰਘ ਖਾਰਾ ਨੇ ਟਿਕਾ ਟਿਕਾ ਕੇ, ਪਰ ਉਹਨਾਂ ਜਵਾਬਾਂ ਤੇ ਨਹੀਂ ਆਇਆ, ਉਹਨਾਂ ਗੱਲਾਂ ਤੇ ਨਹੀਂ ਆਇਆ। ਉਹ ਇੱਕੋ ਰੱਟ ਲਾਈ ਸੀ, ਅੰਮ੍ਰਿਤਪਾਲ ਉੱਥੇ ਥਾਣੇ 'ਚ ਕਿਉਂ ਗਿਆ? ਤੂੰ ਦੱਸ ਟਿੰਡੀਆਂ ਲੈਣੀਆਂ ਨੇ? ਅਗਲਾ ਵਗ ਗਿਆ, ਵਗਾ ਗਿਆ। ਜੋ ਸਰਕਾਰ ਨੇ ਕੀਤਾ ਸੀ ਕਰੀ ਜਾਂਦੀ ਹੈ, ਜੋ ਅੱਗੇ ਕਰੂਗੀ ਕਰ ਲੂਗੀ। ਤੂੰ ਦੱਸ ਜਾ ਕੇ ਕੰਧ ਵਿੱਚ ਟੱਕਰ ਮਾਰ ਜੇ ਜ਼ਿਆਦਾ ਦੁੱਖ ਆਉਂਦਾ ਤੈਨੂੰ, ਜਾਂ ਫਾਂਸੀ ਲਵਾ ਦੇ ਫਿਰ ਜੇ ਹੋਰ ਜ਼ਿਆਦਾ ਦੁੱਖ ਆਉਂਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ। ਹਰ ਇੱਕ ਜਣਾ ਖਣਾ ਅੰਮ੍ਰਿਤਪਾਲ ਨੇ ਐਂ ਕਰਤਾ, ਅੰਮ੍ਰਿਤਪਾਲ ਨੇ ਵਾਹ ਕਰ ਦਿੱਤਾ। ਉਹੀ ਗੱਲ ਆ, ਤੁਹਾਡੇ ਕੋਲ ਹੋਰ ਕੋਈ ਜਵਾਬ ਨਹੀਂ, ਕੁਛ ਹੋਰ ਨਹੀਂ। ਉਹਦੇ ਕੋਲੋਂ ਕੋਈ ਰਿਕਵਰੀ ਨਹੀਂ ਹੋਈ, ਉਹਨੇ ਕੋਈ ਬੰਦਾ ਨਹੀਂ ਮਾਰਿਆ, ਉਹਨੇ ਕਿਸੇ ਦੇ ਸੱਟ ਨਹੀਂ ਮਾਰੀ, ਉਹਦੇ ਕੋਈ ਫੇਟ ਨਹੀਂ ਮਾਰੀ, ਫਿਰ ਵੀ ਅੰਮ੍ਰਿਤਪਾਲ ਦੇ ਸਾਰੇ ਮਗਰ ਇਹ ਜਿੰਨੀ ਲਗੌੜ ਪਈ ਹੋਈ ਆ, ਇਹਨਾਂ ਦੇ ਢਿੱਡਾਂ ਪੀੜਾਂ ਕਿਉਂ ਹੋ ਰਹੀਆਂ ਨੇ? ਕਹਿੰਦਾ ਜੀ ਉਹ ਤਾਂ ਪਹਿਲਾਂ ਦੁਬਈ ਗਿਆ ਹੋਇਆ ਸੀ, ਉੱਥੋਂ ਚਿਹਰਾ ਬਦਲ ਕੇ ਆ ਗਿਆ, ਸੰਤ ਭਿੰਡਰਾਂ ਵਾਲੇ ਵਰਗੇ ਬਣ ਕੇ ਆ ਗਿਆ। ਉਹਨੂੰ ਪੁੱਛਣਾ ਹੋਵੇ ਕਿ ਭਈਆ ਤੂੰ ਬਣ ਕੇ ਆ ਜਾ।
ਜਿਹੜਾ ਤੂੰ ਮੂੰਹ ਸਿਰ ਬਣਾਈ ਬੈਠਾ ਹਾਂ, ਆਪਣੇ ਆਪ ਨੂੰ ਅਖੌਤੀ ਪੱਤਰਕਾਰ ਬਣਿਆ ਬੈਠਾਂਗਾ, ਤੂੰ ਬਣ ਕੇ ਆ ਜਾ ਭਿੰਡਰਾਂ ਵਾਲਾ। ਹੁਣ ਇਹਨਾਂ ਲੋਕਾਂ ਨੂੰ ਜਿਹੜਾ ਜਵਾਬ ਆ ਫਿਰ ਇਸ ਤਰ੍ਹਾਂ ਹੀ ਦੇਣਾ ਪਊਗਾ ਸਿੱਧਾ ਪੰਜਾਬੀ ਦੇ ਵਿੱਚ। ਜੇ ਸਿੱਖ ਦਾੜ੍ਹੀ ਰੱਖ ਲਏ, ਇਹਨੇ ਦਾੜ੍ਹੀ ਕਿਉਂ ਰੱਖ ਲਈ? ਸਿੱਖ ਪੱਗ ਬੰਨ੍ਹਣ ਲੱਗਿਆ, ਇਹਨੇ ਪੱਗ ਕਿਉਂ ਬੰਨ੍ਹ ਲਈ? ਅੰਮ੍ਰਿਤ ਛਕ ਲਿਆ, ਇਹਨੇ ਅੰਮ੍ਰਿਤ ਕਿਉਂ ਛਕ ਲਿਆ? ਇਹਨੇ ਕਿਰਪਾਨ ਕਿਉਂ ਪਾ ਲਈ? ਇਹਨੇ ਚੋਲਾ ਕਿਉਂ ਪਾ ਲਿਆ? ਇਹ ਭਿੰਡਰਾਂ ਵਾਲਿਆਂ ਵਾਂਗੂ ਤੁਰਦਾ, ਇਹਦੀ ਤੋਰ ਬਦਲ ਗਈ, ਇਹਦੀ ਫਲਾਨਾ ਹੋ ਗਿਆ। ਇਹਨਾਂ ਨੂੰ ਅਜੇ ਤੱਕ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵਿੱਚ, ਭਿੰਡਰਾਂ ਵਾਲੇ ਡਰਾਈ ਜਾਂਦੇ ਅਕਸਰ। ਇਹਨਾਂ ਨੂੰ ਹੋਰ ਕੋਈ ਰੰਜਿਸ਼ ਨਹੀਂ। ਇਹਨਾਂ ਦੇ ਛਾਤੀ ਉੱਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਚੜ੍ਹਦੇ ਨੇ ਆ ਕੇ ਰਾਤ ਨੂੰ। ਇਹ ਬੁੜਕ ਬੁੜਕ ਕੇ ਉੱਠਦੇ ਨੇ ਇਹ ਲੋਕ, ਚੀਕਾਂ ਮਾਰਦੇ ਨੇ ਇਹ ਲੋਕ, ਹੋਰ ਇਹਨਾਂ ਨੂੰ ਕੋਈ ਉਹ ਨਹੀਂ। ਹੁਣ ਸੰਤ ਬਾਬਾ ਜਰਨੈਲ ਸਿੰਘ ਅੰਮ੍ਰਿਤਪਾਲ ਸਿੰਘ ਤੋਂ ਦਿਸਦਾ ਇਹਨਾਂ ਨੂੰ, ਇਹਨਾਂ ਲੋਕਾਂ ਨੂੰ ਉਹ ਡਰਾਵੇ ਦਿੰਦਾ ਗਾ, ਤਾਂ ਇਹ ਚੀਕਾਂ ਮਾਰਦੇ ਨੇ ਇਹ। ਅੰਮ੍ਰਿਤਪਾਲ ਜੀ ਦੇ ਬਾਹਰ ਆ ਗਿਆ ਤੇ ਤੁਹਾਡੇ ਵਰਗੇ ਬੜੇ ਬੜੇ ਮੀਡੀਆ ਦੀ ਉਹਨਾਂ ਨੇ ਬੋਲਤੀ ਬੰਦ ਕੀਤੀ ਹੋਈ ਆ। ਆਪਣੇ ਆਪ ਨੂੰ ਵੱਡੇ ਫਲਾਨਾ ਜੀ, ਸਾਡਾ ਚੈਨਲ ਆ, ਗੋਦੀ ਮੀਡੀਆ, ਦਲਾਲ ਬਣ ਗਏ ਮੋਦੀ ਦੇ ਤੁਸੀਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕੋਈ ਕਿਸੇ ਵੀ ਕੌਮ ਦੇ ਜਾਂ ਧਰਮ ਦੇ ਖਿਲਾਫ ਸ਼ਬਦ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ, ਪਰ ਇਹੋ ਜਿਹੇ ਗੰਜੇ ਰੋਡੇ ਘੋਡੂ ਮੋਡੂਆਂ ਤੋਂ ਕੋਈ ਉਹ ਨਹੀਂ ਕਿ ਜੇਕਰ ਇਹੋ ਜਿਹੇ ਲੋਕ ਇਹ ਸ਼ਬਦ ਵਰਤਣਗੇ ਤਾਂ ਫਿਰ ਇਹਨਾਂ ਨੂੰ ਇਹੋ ਜਿਹਾ ਜਵਾਬ ਹੀ ਮਿਲੂਗਾ। ਚਾਹੇ ਉਹ ਹਿਮਾਚਲ ਦਾ ਮੁੱਖ ਮੰਤਰੀ ਹੋਵੇ, ਚਾਹੇ ਅਖੌਤੀ ਪੱਤਰਕਾਰ ਹੋਵੇ, ਚਾਹੇ ਅਖੌਤੀ ਕੋਈ ਸਿੱਖ ਹੋਵੇ, ਅਖੌਤੀ ਕੋਈ ਪ੍ਰਚਾਰਕ ਹੋਵੇ, ਚਾਹੇ ਕੋਈ ਹੋਰ ਦੱਲਾ ਹੋਵੇ, ਉਹਨੂੰ ਇਹੋ ਜਿਹੇ ਜਵਾਬਾਂ ਦੇ ਨਾਲ ਹੀ ਅਸੀਂ ਜਵਾਬ ਦੇਵਾਂਗੇ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।